ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਹਾਨੂੰ ਇੱਕ ਮੈਂ ਨਵੀਂ ਜਗ੍ਹਾ ਔਰ ਨਵੇਂ ਅਸਥਾਨ ਤੇ ਲੈ ਕੇ ਆਇਆ, ਬਾਬਾ ਸ਼ਾਲੋ ਜੀ ਦੇ ਦਰਬਾਰ ਤੇ, ਜਿਹੜਾ ਕਿ ਮਜੀਠਾ ਸ਼ਹਿਰ ਦੇ ਵਿੱਚ ਇਸ ਵਕਤ ਮੌਜੂਦ ਨੇ। ਬਹੁਤ ਹੀ ਇਤਿਹਾਸਿਕ ਔਰ ਬਹੁਤ ਹੀ ਪੁਰਾਣਾ ਇਤਿਹਾਸ ਇੱਥੋਂ ਦਾ ਮੌਜੂਦ ਨੇ। ਬਾਬਾ ਸ਼ਾਲੋ ਜੀ ਦਾ ਜਨਮ ਉਨੱਤੀ ਸਤੰਬਰ ਦਿਨ ਸੋਮਵਾਰ ਪੰਦਰਾਂ ਸੌ ਚੁਰੰਜਾ ਨੂੰ ਮਾਲਵਾ ਦੇ ਖੇਤਰ ਪਿੰਡ ਧੌਲਾ ਕਲਾਂ ਵਿਖੇ ਹੋਇਆ ਸੀ। ਪਿਤਾ ਜੀ ਦਾ ਨਾਮ ਭਾਈ ਦਿਆਲਾ ਜੀ ਅਤੇ ਮਾਤਾ ਜੀ ਦਾ ਨਾਮ ਸੁਖ ਦੇਵੀ ਜੀ ਸਨ। ਗੁਰੂ ਸਾਹਿਬ ਨੂੰ ਮਿਲਣ ਤੋਂ ਪਹਿਲੇ ਪੀਰਾਂ ਦੇ ਪੀਰ ਹਜ਼ਰਤ ਸਖੀ ਸਰਵਰ ਦੇ ਉਹ ਪੈਰੋਕਾਰ ਸਨ। ਪਹਿਲੇ ਜਿਹੜਾ ਮੈਂ ਤੁਹਾਨੂੰ ਬਲੌਗ ਵਿਖਾ ਚੁੱਕਾ ਆ, ਉਹ ਮੈਂ ਬਲੌਗ ਬਣਾਇਆ ਸੀ ਪਿੰਡ ਪੰਡੋਰੀ ਤੇ। ਜਿਹੜੀ ਪਿੰਡ ਪੰਡੋਰੀ ਦੇ ਵਿੱਚ ਬਾਬਾ ਸ਼ਾਲੋ ਜੀ ਦਾ ਜਿਹੜਾ ਇਤਿਹਾਸ ਆ, ਉੱਥੋਂ ਦਾ ਜਿਹੜਾ ਗੁਰੂਆਂ ਦਾ ਹੁਕਮ ਮੁਤਾਬਕ ਜਿਹੜਾ ਉੱਥੇ ਪਾਥੀਆਂ ਦੀ ਸੇਵਾ ਜਿਹੜੀ ਸੀ, ਉਹ ਪਿੰਡ ਪੰਡੋਰੀ ਦੇ ਵਿੱਚ ਕੀਤੀ ਗਈ ਸੀ। ਤੇ ਪਿੰਡ ਪੰਡੋਰੀ ਦੇ ਵਿੱਚ ਜਿਹੜੀ ਸੇਵਾ ਕੀਤੀ ਗਈ ਸੀ, ਉੱਥੇ ਹੀ ਪੁੱਤਰਾਂ ਦੀ ਦਾਤ ਗੁਰੂ ਸਾਹਿਬ ਨੇ, ਜਿਹੜੀ ਕਿ ਬਾਬਾ ਸ਼ਾਲੋ ਜੀ ਨੇ ਵੰਡੀ ਸੀ। ਇਹ ਜਿਹੜਾ ਪਿੰਡ ਆ, ਇਹ ਗੁਰਦੁਆਰਾ ਸਾਹਿਬ ਜਿਹੜਾ ਇਸ ਵਕਤ ਮੈਂ ਮਜੀਠਾ ਸ਼ਹਿਰ ਦੇ ਵਿੱਚ ਆ, ਤੁਹਾਨੂੰ ਵਿਖਾ ਰਿਹਾ ਤੇ ਦਰਸ਼ਨ ਕਰਵਾ ਰਿਹਾ, ਇਹ ਹੈਗਾ ਏ ਉਹਨਾਂ ਦਾ ਨਾਨਕਾ ਸਾਹਿਬ। ਉਮਰ ਜਿਹੜੀ ਸੀ ਬਾਬਾ ਸ਼ਾਲੋ ਜੀ ਦੀ, ਉਹ ਪੰਜ ਸਾਲ ਦੀ ਜਦੋਂ ਉਮਰ ਸੀ, ਉਦੋਂ ਇੱਥੇ ਸੀ। ਇਸ ਇਹ ਦਰਬਾਰ ਜਿਹੜਾ ਆ ਬਾਬਾ ਸ਼ਾਲੋ ਜੀ ਦਾ, ਉਸ ਟਾਈਮ ਦਾ ਇੱਥੇ ਵਸਿਆ, ਉਹਨਾਂ ਦਾ ਪਿੰਡ ਇੱਥੇ ਆਣ ਕੇ ਵਸ ਗਏ ਸੀ। ਫਿਲਹਾਲ ਇੱਥੋਂ ਮੈਨੂੰ ਜਿਹੜੀ ਜਾਣਕਾਰੀ ਇਸ ਦਰਬਾਰ, ਇਸ ਗੁਰਦੁਆਰਾ ਸਾਹਿਬ ਚੋਂ ਜਿਹੜੀ ਮੈਨੂੰ ਮਿਲੀ ਆ, ਉਹ ਇਹ ਮਿਲੀ ਆ ਕਿ ਸਾਨੂੰ ਤੇ ਉਹਨਾਂ ਨੇ ਕਿਹਾ ਕਿ ਫਿਲਹਾਲ ਇੰਨੀ ਗੱਲ ਵੀ ਮੈਨੂੰ ਇੰਨੀ ਗੱਲ ਦਾ ਨਹੀਂ ਪਤਾ ਕਿ ਇੱਥੋਂ ਦਾ ਉਹਨਾਂ ਦੇ ਨਾਨਕਾ ਸਾਹਿਬ ਨੇ, ਮਗਰ ਮੈਂ ਉਹਨਾਂ ਨੂੰ ਇਹ ਕਿਹਾ ਸੀ ਕਿ ਮੈਨੂੰ ਜਿਹੜੀ ਜਾਣਕਾਰੀ ਪੰਡੋਰੀ ਪਿੰਡ ਚੋਂ ਮਿਲੀ ਆ ਕਿ ਇਹ ਜਿਹੜਾ ਸਥਾਨ ਨੇ ਗੁਰਦੁਆਰਾ ਸਾਹਿਬ ਬਾਬਾ ਸ਼ਾਲੋ ਜੀ ਦਾ, ਇੱਥੇ ਉਹਨਾਂ ਦੇ ਨਾਨਕਾ ਸਾਹਿਬ ਨੇ। ਫਿਲਹਾਲ ਮੈਨੂੰ ਪੂਰੀ ਕਲੀਅਰ ਜਿਹੜੀ ਇੱਥੋਂ ਦੀ ਜਾਣਕਾਰੀ ਨਹੀਂ ਮਿਲੀ ਤੇ ਜਿਹੜੀ ਗੁਰਦੁਆਰਾ ਸਾਹਿਬ ਦੇ ਅੰਦਰ ਲਿਖਤੀ ਰੂਪ 'ਚ ਮਿਲਦੀ ਆ, ਉੱਥੇ ਵੀ ਫਿਲਹਾਲ ਮੈਨੂੰ ਤੇ ਜਿਹੜੀ ਉੱਥੋਂ ਮਿਲੀ ਸੀ ਸ਼ਾਇਦ ਉਹੀ ਆ। ਤੇ ਇਹ ਨਾਨਕਾ ਸਾਹਿਬ ਨੇ। ਬਾਕੀ ਚਲੋ ਇਹ ਤੇ ਮੰਨਣ ਦੇ ਨਾਲ ਆ, ਜੇ ਨਾਨਕਾ ਸਾਹਿਬ ਮੰਨ ਲਈਏ ਤੇ ਨਾਨਕਾ ਸਾਹਿਬ ਹੀ ਨੇ, ਤੇ ਜੇ ਅਗਰ ਨਾ ਮੰਨੋ ਤੇ ਕੋਈ ਗੱਲ ਨਹੀਂ। ਫਿਰ ਵੀ ਬਾਬਾ ਸ਼ਾਲੋ ਜੀ ਦਾ ਜਿਹੜਾ ਇਤਿਹਾਸ ਨੇ, ਬਹੁਤ ਹੀ ਪੁਰਾਣਾ ਇਤਿਹਾਸਿਕ ਇਤਿਹਾਸ ਨੇ।
ਇੱਥੇ ਪੰਜਾਬ ਦੇ ਵਿੱਚ ਜਿਹੜੀ ਮੈਨੂੰ ਜਾਣਕਾਰੀ ਮਿਲੀ ਹੈ ਕਿ ਸ਼ਾਇਦ ਚਾਰ ਇਹਨਾਂ ਦੇ ਟੋਬੇ ਨੇ ਬਾਬਾ ਸ਼ਾਲੋ ਜੀ ਦੇ। ਇੱਕ ਤੇ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨੇ, ਉਹ ਵੀ ਮੈਂ ਤੁਹਾਨੂੰ ਦਰਸ਼ਨ ਕਰਵਾਵਾਂਗਾ ਬਾਬਾ ਸ਼ਾਲੋ ਜੀ ਦਾ ਟੋਬੇ ਦੇ, ਜਿਹੜਾ ਗੁਰੂਆਂ ਨੇ ਖੁਦ ਆਪਣੇ ਹੱਥੀਂ ਇਹਨਾਂ ਨੂੰ ਬਣਾ ਕੇ ਦਿੱਤਾ ਸੀ ਕਿ ਜੇ ਅਗਰ ਤੁਹਾਡੇ ਟੋਬੇ ਤੇ ਕੋਈ ਵੀ ਇਸ਼ਨਾਨ ਕਰੇਗਾ, ਉਹਨਾਂ ਨੂੰ ਧੀ ਜਾਂ ਪੁੱਤ ਦੀ ਪ੍ਰਾਪਤੀ ਜ਼ਰੂਰ ਮਿਲ ਜਾਵੇਗੀ। ਮਗਰ ਉਹਨਾਂ ਨੇ ਇਹ ਵੀ ਇੱਕ ਸ਼ਰਤ, ਇੱਕ ਬਚਨ ਜ਼ਰੂਰ ਸੀ ਗੁਰੂ ਸਾਹਿਬ ਦਾ, ਅਰਜਨ ਦੇਵ ਜੀ ਦਾ, ਕਿ ਜੇ ਅਗਰ ਉਹ ਕੋਈ ਵੀ ਵਿਅਕਤੀ ਮਨੋਂ ਔਰ ਤਨੋਂ ਮਨ ਦੀਆਂ ਭਾਵਨਾ ਦੇ ਨਾਲ ਮੰਗੇਗਾ ਧੀ ਪੁੱਤ, ਤੇ ਜ਼ਰੂਰ ਉਹਨਾਂ ਨੂੰ ਪੁੱਤ ਦੀ ਜਾਂ ਧੀ ਦੀ ਪ੍ਰਾਪਤੀ ਜ਼ਰੂਰ ਮਿਲ ਸਕਦੀ ਹੈ। ਮੇਰੇ ਹਿਸਾਬ ਨਾਲ ਧੀ ਵੀ ਉਹੀ ਆ ਤੇ ਪੁੱਤ ਵੀ ਸੇਮ ਹੀ ਆ, ਇਸ ਕਰਕੇ ਮੈਂ ਧੀ ਦਾ ਜ਼ਿਕਰ ਵੀ ਨਾਲ ਜ਼ਰੂਰ ਕਰਦਾ ਆ। ਮੈਨੂੰ ਧੀ ਦੇ ਨਾਲ ਵੀ ਓਨਾ ਹੀ ਪਿਆਰ ਨੇ ਤੇ ਜਿੰਨਾ ਪੁੱਤ ਦੇ ਨਾਲ ਨੇ। ਇਹ ਇੱਥੋਂ ਦੀ ਜਿਹੜੀ ਜਾਣਕਾਰੀ ਹੈ, ਇਹ ਮੈਂ ਤੁਹਾਨੂੰ ਫਿਲਹਾਲ ਅੱਜ ਤੁਹਾਨੂੰ ਮੈਂ ਮਜੀਠਾ ਸ਼ਹਿਰ ਦੇ ਵਿੱਚ ਲੈ ਕੇ ਆਇਆ, ਜਿਹੜਾ ਕਿ ਬਾਬਾ ਸ਼ਾਲੋ ਜੀ ਦਾ ਦਰਬਾਰ ਹੈ। ਇਹਦਾ ਮੇਲਾ ਕੁਝ ਦਸਵੇਂ ਮਹੀਨੇ ਦੇ ਵਿੱਚ ਆਉਂਦਾ ਨੇ ਗੁਰੂ ਸਾਹਿਬ ਜੀ ਦਾ, ਤੇ ਜ਼ਰੂਰ ਤੁਹਾਨੂੰ ਮੈਂ ਉਸ ਮੇਲੇ ਦੇ ਵੀ ਦਰਸ਼ਨ ਜ਼ਰੂਰ ਕਰਵਾਵਾਂਗਾ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ, ਕਿਉਂਕਿ ਤੁਹਾਡਾ ਇੱਕ ਸਬਸਕ੍ਰਾਈਬਰ ਮੇਰੇ ਵਾਸਤੇ ਬਹੁਤ ਜ਼ਿਆਦਾ ਅਹਿਮੀਅਤ ਰੱਖਦਾ ਨੇ। ਬਹੁਤ ਹੀ ਇਤਿਹਾਸਿਕ ਇਹ ਅਸਥਾਨ ਨੇ ਤੇ ਜ਼ਰੂਰ ਆਪਣੇ ਲੋੜਵੰਦ ਵੀਰਾਂ ਨੂੰ, ਭੈਣਾਂ ਨੂੰ ਜ਼ਰੂਰ ਇੱਥੋਂ ਦਾ ਜ਼ਿਕਰ ਜ਼ਰੂਰ ਕਰਿਓ, ਜੇ ਅਗਰ ਉਹ ਧੀ ਜਾਂ ਪੁੱਤ ਦੀ ਪ੍ਰਾਪਤੀ ਚਾਹੁੰਦੇ ਨੇ। ਮੈਂ ਇਸੇ ਤਰ੍ਹਾਂ ਦੀਆਂ ਤੁਹਾਨੂੰ ਬਲੌਗ ਵੀਡੀਓ ਬਣਾ ਕੇ ਵਿਖਾਉਂਦਾ ਰਹਿੰਦਾ ਆ, ਇਤਿਹਾਸਿਕ ਅਸਥਾਨਾਂ ਤੇ ਮੈਂ ਜਾਂਦਾ ਰਹਿੰਦਾ ਆ, ਤੇ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਕਿ ਤੁਹਾਡੇ ਤੱਕ ਨੋਟੀਫਿਕੇਸ਼ਨ ਜਲਦੀ ਪਹੁੰਚ ਸਕੇ। ਮੈਂ ਤੁਹਾਡੇ ਨਾਲ ਵਾਅਦਾ ਕੀਤਾ ਸੀ ਪਿੰਡ ਪੰਡੋਰੀ ਦੇ ਵਿੱਚ ਕਿ ਤੁਹਾਨੂੰ ਸ਼ਹਿਰ ਮਜੀਠਾ ਦੇ ਵਿੱਚ ਜਿਹੜਾ ਬਾਬਾ ਸ਼ਾਲੋ ਜੀ ਦਾ ਦਰਬਾਰ ਆ, ਉਹ ਮੈਂ ਤੁਹਾਨੂੰ ਦਰਸ਼ਨ ਕਰਵਾਉਣੇ ਨੇ। ਇਸ ਕਰਕੇ ਤੁਹਾਨੂੰ ਮੈਂ ਅੱਜ ਮਜੀਠਾ ਸ਼ਹਿਰ ਦੇ ਵਿੱਚ ਲੈ ਕੇ ਆਇਆ। ਇਹ ਆ ਪਿੰਡ ਮਜੀਠਾ, ਯਾਨੀ ਕਿ ਉਸ ਟਾਈਮ ਤੇ ਸ਼ਾਇਦ ਮਜੀਠਾ ਵੀ ਨਹੀਂ ਸੀ ਹੋਣਾ ਅੱਜ, ਪਰ ਮਜੀਠਾ ਸ਼ਹਿਰ ਜਿਹੜਾ ਨੇ ਮਸ਼ਹੂਰ ਨੇ ਬਾਬਾ ਸ਼ਾਲੋ ਜੀ ਦੇ ਦਰਬਾਰ ਦੇ ਕਰਕੇ।
ਜ਼ਰੂਰ ਆਪਣੇ ਦੋਸਤਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ ਜ਼ਰੂਰ ਇਹਦਾ ਜ਼ਿਕਰ ਜ਼ਰੂਰ ਕਰਿਓ। ਜੇ ਅਗਰ ਤੁਸੀਂ ਕੋਈ ਇੱਛਾ ਰੱਖਦੇ ਜੇ ਤੇ ਦਰਬਾਰ ਤੇ ਜ਼ਰੂਰ ਆਇਓ। ਜਿਹੜਾ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਨੇ, ਗੁਰੂਆਂ ਨੇ ਆਪਣੇ ਹੱਥੀਂ ਜਿਹੜਾ ਬਾਬਾ ਸ਼ਾਲੋ ਜੀ ਦਾ ਟੋਬਾ ਤਿਆਰ ਕੀਤਾ ਸੀ। ਤੇ ਜ਼ਿਕਰ ਤੁਹਾਨੂੰ ਮੈਂ ਕਰ ਚੁੱਕਾ ਕਿ ਜਿਹੜਾ ਬਾਬਾ ਸ਼ਾਲੋ ਜੀ ਦਾ ਇਤਿਹਾਸ ਨੇ, ਇਹ ਬਹੁਤ ਪੁਰਾਣਾ ਅਤੇ ਇਤਿਹਾਸਕ ਨੇ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਇਸੇ ਤਰ੍ਹਾਂ ਤੁਸੀਂ ਵੇਖਦੇ ਰਹੋ Balvir Singh Shergill ਦਾ ਚੈਨਲ। ਖੁਸ਼ੀਆਂ ਮਾਣੋ, ਆਨੰਦ ਮਾਣੋ, ਖੁਸ਼ ਰਹੋ, ਆਬਾਦ ਰਹੋ ਤੇ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹੋ। ਦਾਸ ਤੁਹਾਡੇ ਨਾਲ ਫਤਿਹ ਦੀ ਸਾਂਝ ਪਾਉਂਦਾ ਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਰੇ ਨੋ ਰ ਨਾ ਰ ਨਾ ਨਾ ਰੇ।